Aaj News Wala ਦੇ ਉੱਪਰ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਵਰ ਨੇ ਆਪਣੇ ਐਨਡੀਪੀ ਹਮਰੁਤਬਾ ਨੂੰ ਇੱਕ ਪੱਤਰ ਲਿਖ ਕੇ ਜਗਮੀਤ ਸਿੰਘ ਨੂੰ ਖਾਸ ਤੌਰ ਤੇ ਲਿਬਰਲ ਸਰਕਾਰ ਦੇ ਲਈ ਆਪਣੀ ਪਾਰਟੀ ਦਾ ਸਮਰਥਨ ਖਿੱਚਣ ਦੇ ਲਈ ਕਿਹਾ, ਤਾਂ ਜੋ ਕੈਨੇਡੀਅਨ ਯੋਜਨਾ ਦੇ ਅਨੁਸਾਰ ਅਗਲੇ ਸਾਲ ਦੀ ਬਜਾਏ ਇਸ ਪਤਝੜ ਦੇ ਵਿੱਚ canada ਅੰਦਰ ਫੈਡਰਲ ਚੋਣਾਂ ਕਰਵਾਈਆਂ ਜਾ ਸਕਣ। ਕੈਨੇਡੀਅਨ ਇਸ ਮਹਿੰਗੇ ਗੱਠਜੋੜ ਦਾ ਇੱਕ ਹੋਰ ਸਾਲ ਬਰਦਾਸ਼ਤ ਨਹੀਂ ਕਰ ਸਕਦੇ, ਸਹਿ ਵੀ ਨਹੀਂ ਸਕਦੇ। ਟਰੂਡੋ ਨੂੰ ਸੱਤਾ ਵਿੱਚ ਰੱਖਣ ਲਈ ਕਿਸੇ ਨੇ ਤੁਹਾਨੂੰ ਵੋਟ ਨਹੀਂ ਦਿੱਤੀ। ਤੁਹਾਡੇ ਕੋਲ ਇੱਕ ਹੋਰ ਸਾਲ ਉਸ ਦੀ ਸਰਕਾਰ ਨੂੰ ਬਾਹਰ ਕੱਢਣ ਦਾ ਫਤਵਾ ਨਹੀਂ ਹੈ, ਪੋਲੀਵਰ ਨੇ ਆਪਣੀ ਇਸ ਪੱਤਰ ਦੇ ਵਿੱਚ ਲਿਖ ਦਿੱਤਾ। ਇਸ ਸਾਲ ਦੇ ਅਕਤੂਬਰ ਵਿੱਚ ਕਾਰਬਨ ਟੈਕਸ ਚੋਣ ਸ਼ੁਰੂ ਕਰਨ ਦੇ ਲਈ ਇਸ ਸਤੰਬਰ ਦੇ ਵਿੱਚ ਮਹਿੰਗੇ ਗੱਠਜੋੜ ਵਿੱਚੋਂ ਬਾਹਰ ਨਿਕਲੋ ਅਤੇ ਸਰਕਾਰ ਵਿੱਚ ਅਵਿਸ਼ਵਾਸ VOTING ਦਿਓ, ਤਾਂ ਜੋ ਹਮੇਸ਼ਾ ਲਈ ਸੇਲ ਆਊਟ ਸਿੰਘਾਂ ਵਜੋਂ ਤੁਸੀਂ ਜੋ ਜਾਣੇ ਜਾਂਦੇ ਹੋ, ਉਸੇ ਤਰ੍ਹਾਂ ਤੁਹਾਡਾ ਰੁਤਬਾ ਬਰਕਰਾਰ ਰਵੇ। ਪੀਅਰ ਪੋਲੀਵਰ ਨੇ ਇਹ ਗੱਲ ਆਖੀ ਹੈ। ਪੋਲੀਵਰ ਨੇ ਕਿਹਾ ਕਿ ਪ੍ਰਧਾਨ ਮੰਤਰੀ justin trudeau ਨੇ ਇਸ ਹਫ਼ਤੇ ਹੈਲੀਫੈਕਸ ਵਿੱਚ ਸਰਕਾਰ ਦੀ ਵਾਪਸੀ ਵੇਲੇ ਆਪਣੇ ਕੈਬਨਿਟ ਦੀ ਰੀਸੈਟ ਕਰਨ ਤੋਂ ਅੱਗੇ ਨਹੀਂ ਵਧਿਆ। ਕੁਝ ਕੁ ਲਿਬਰਲ ਸਾਂਸਦ ਮੈਂਬਰ ਟੋਰਾਂਟੋ ਸੈਂਟ ਪੋਲ ਸੀਟ ਵਿੱਚ, ਜਿੱਥੇ ਇਸ ਦਾ ਇਹ ਮਤਲਬ ਹੈ ਕਿ ਸਾਨੂੰ ਵੱਧ ਰਹੇ ਅਪਰਾਧ ਲਾਗਤਾਂ ਅਤੇ ਰਿਹਾਇਸ਼ ਦੇਣ ਲਈ ਸਾਰੇ ਮੰਤਰੀ ਹੀ ਜਿੱਥੇ ਰਹਿੰਦੇ ਨੇ। ਪੁੱਛੇ ਜਾਣ ਤੇ ਕਿ ਕੈਬਨਿਟ ਵਿੱਚ ਫੇਰਬਦਲ ਕਿਉਂ ਨਹੀਂ ਕੀਤਾ ਗਿਆ, ਟਰੂਡੋ ਨੇ ਕਿਹਾ ਕਿ ਉਹ ਸ਼ਖਸੀਅਤਾਂ ਦੀ ਨੀਅਤ ਤੇ ਧਿਆਨ ਕੇਂਦਰਿਤ ਕਰਨਗੇ, ਕਿਉਂਕਿ ਉਹ ਕੈਨੇਡੀਅਨਾਂ ਦੇ ਨਾਲ ਸਰਕਾਰ ਦੇ ਸਟੈਂਡ ਨੂੰ ਵਧਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਟਰੂਡੋ ਨੇ ਘੱਟ ਤਨਖਾਹ ਵਾਲੇ ਅਸਥਾਈ ਵਿਦੇਸ਼ੀ ਕਰਮਚਾਰੀਆਂ ਦੇ ਪ੍ਰੋਗਰਾਮ ਤੇ ਰੋਕ ਲਾਉਣ ਦਾ ਐਲਾਨ ਕੀਤਾ, ਤਾਂ ਜੋ ਮਾਹਰਾਂ ਦਾ ਕਹਿਣਾ ਹੈ ਕਿ ਇਹ ਕੰਟਰੋਲ ਤੋਂ ਬਾਹਰ ਹੋ ਗਿਆ। ਉਸ ਨੇ ਇਹ ਵੀ ਸੰਕੇਤ ਦਿੱਤਾ ਕਿ ਇਸ ਗਿਰਾਵਟ ਵਿੱਚ ਦੇਸ਼ ਦੇ ਇਮੀਗ੍ਰੇਸ਼ਨ ਪ੍ਰੋਗਰਾਮ ਵਿੱਚ ਹੋਰ ਤਬਦੀਲੀਆਂ ਆ ਸਕਦੀਆਂ ਹਨ। ਇਹਦੇ ਨਾਲ ਹੀ ਟਰੂਡੋ ਨੇ ਉਸ ਦੇਸ਼ ਦੀਆਂ ਸਰਕਾਰੀ ਸਬਸਿਡੀਆਂ ਵਾਲੀਆਂ ਕਾਰਾਂ ਦੇ ਮੁਕਾਬਲੇ canada ਵਿੱਚ ਆਟੋ ਨਿਰਮਾਣ ਖੇਤਰ ਨੂੰ ਸਮਰਥਨ ਦੇਣ ਲਈ ਚੀਨੀ ਬਣੇ ਇਲੈਕਟ੍ਰੋਨਿਕ ਵਾਹਨਾਂ ਦਾ ਦੰਡਕਾਰੀ ਟ੍ਰੈਫਿਕ ਜੋ ਲਗਾ ਦਿੱਤੇ ਗਏ ਨੇ। ਇਸ ਤੋਂ ਪਹਿਲਾਂ ਕਿ ਸਰਕਾਰ ਸਦਨ ਦੇ ਨੇਤਾ ਕਰੀਨਾ ਗੋਲਡ ਨੇ ਕਿਹਾ ਕਿ ਸਾਨੂੰ ਭਰੋਸਾ ਹੈ ਕਿ ਐਨਡੀਪੀ ਸਪਲਾਈ ਅਤੇ ਵਿਸ਼ਵਾਸ ਸਮਝੌਤਾ ਜੋ ਲਿਬਰਲ ਸਰਕਾਰ ਨੂੰ ਸੱਤਾ ਵਿੱਚ ਰੱਖਦਾ ਹੈ, ਜੂਨ ਦੋ ਹਜ਼ਾਰ ਪੱਚੀ ਵਿੱਚ ਇਸ ਦੀ ਸੰਭਾਵਿਤ ਅੰਤਮ ਮਿਤੀ ਤੱਕ ਕਾਇਮ ਰਹੇਗਾ।
ਅਸੀਂ ਜੂਨ ਦੇ ਅੰਤ ਤੱਕ ਸਮਝੌਤੇ ਦੇ ਦਸਤਖਤ ਕੀਤੇ ਨੇ। ਇਹ ਉਹ ਚੀਜ਼ ਹੈ ਜਿਸ ਤੇ ਦਸਤਖਤ ਕੀਤੇ ਹਨ ਅਤੇ ਸਹਿਮਤੀ ਦਿੱਤੀ ਗਈ ਹੈ, ਇਸ ਲਈ ਮੈਂ ਉਸ ਆਧਾਰ ਤੇ ਕੰਮ ਕਰਨ ਜਾ ਰਹੀ ਹਾਂ, ਉਹਨਾਂ ਨੇ ਇਹ ਗੱਲ ਆਖੀ ਹੈ। ਉਹ ਸਮਝੌਤਾ ਜੋ ਪਹਿਲੀ ਵਾਰ ਮਾਰਚ ਦੋ ਹਜ਼ਾਰ ਬਾਈ ਵਿੱਚ ਦਸਤਖਤ ਕੀਤਾ ਗਿਆ ਸੀ, ਸਰਕਾਰ ਨੂੰ ਭਰੋਸੇ ਦੇ ਵੋਟ ਤੇ ਡਿੱਗਣ ਦੇ ਡਰ ਤੋਂ ਬਿਨਾਂ ਜਾਰੀ ਰੱਖਣ ਦੀ ਆਗਿਆ ਦਿੰਦਾ ਹੈ। ਜੇਕਰ ਦੋਵੇਂ ਪਾਰਟੀਆਂ ਸੌਦੇ ਦੀ ਪਾਲਣਾ ਕਰਦੀਆਂ ਨੇ ਤਾਂ ਅਗਲੀਆਂ ਗਰਮੀਆਂ ਤੱਕ ਜਲਦੀ ਤੋਂ ਜਲਦੀ ਕੋਈ ਸੰਘੀ ਚੋਣ ਨਹੀਂ ਹੋ ਸਕਦੀ। ਪੀਅਰ ਜੂਲੀਅਰ ਐਨਡੀਪੀ ਹਾਊਸ ਲੀਡਰ ਸੌਦੇ ਦੇ ਭਵਿੱਖ ਬਾਰੇ ਨਿਸ਼ਚਿਤ ਸੀ ਤੇ ਜੂਲੀਅਰ ਨੇ ਸੀ ਬੀ ਸੀ ਨਿਊਜ਼ ਨੂੰ ਦਿੱਤੇ ਬਿਆਨ ਵਿੱਚ ਕਿਹਾ ਕਿ ਸਮਝੌਤੇ ਨੂੰ ਛੱਡਣਾ ਜਗਮੀਤ ਸਿੰਘ ਅਤੇ ਐਨਡੀਪੀ ਲਈ ਹਮੇਸ਼ਾ ਮੇਜ਼ ਉੱਤੇ ਨੇ। ਐਨਡੀਪੀ ਨੇ ਅਜੇ ਤੱਕ ਇਸ ਗਿਰਾਵਟ ਵਿੱਚ ਸਰਕਾਰ ਨੂੰ ਹੇਠਾਂ ਲਿਆਉਣ ਲਈ ਪੋਲੀਵਰ ਦੇ ਸੱਦੇ ਦਾ ਕੋਈ ਜਵਾਬ ਨਹੀਂ ਦਿੱਤਾ। ਪਰ ਮੌਜੂਦਾ ਸਥਿਤੀ ਨੂੰ ਦੇਖਦੇ ਹੋਏ ਕਿਤੇ ਨਾ ਕਿਤੇ ਇਸ ਗੱਲ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪੀਅਰ ਪੋਲੀਵਰ ਜੋ ਆਪਣੀ ਸਿਆਸਤ ਦੀਆਂ ਚਾਲਾਂ ਚੱਲ ਰਹੇ ਨੇ, ਇਹਨਾਂ ਚਾਲਾਂ ਦੇ ਵਿੱਚ ਜਗਮੀਤ ਸਿੰਘ ਫਸਦੇ ਨੇ ਤੇ ਜਗਮੀਤ ਸਿੰਘ ਜੇਕਰ ਆਪਣਾ ਸਮਰਥਨ ਖਿੱਚ ਲੈਂਦੇ ਨੇ ਤਾਂ ਟਰੂਡੋ ਦੀ ਸਰਕਾਰ ਮੋਢੇ ਮੂੰਹ ਡਿੱਗ ਸਕਦੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਡਾਟ ਕਾਮ ਦੇ ਨਾਲ।